ਹਾਂਜੀ ਬਈ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੇ, ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਤੁਹਾਡੇ ਨਾਲ ਸਾਰੇ ਭਰਾਵਾਂ ਨਾਲ, ਜਿਹੜੀ ਆਪਾਂ ਬਣਾਈ ਸੀ ਮਿੱਟੀ। ਮਿੱਟੀ ਦੇ ਫਾਇਦੇ ਬਹੁਤ ਆ ਬਈ ਜੀ। ਕਬੂਤਰ ਐਨ ਪੂਰੇ ਚਾਹ ਕੇ ਖਾਂਦੇ ਆ ਤੇ ਸਾਰੇ ਭਰਾ ਜ਼ਰੂਰ ਮਿੱਟੀ ਬਣਾਓ। ਆਹ ਦੇਖੋ ਵੀਰੇ, ਆਪਣੇ ਕਬੂਤਰ ਸਾਰੇ ਮਿੱਟੀ ਖਾਈ ਜਾਂਦੇ ਆ ਜਿਹੜੀ ਆਪਾਂ ਬਣਾਈ ਸੀਗੀ। ਤੇ ਸਾਰੇ ਕਬੂਤਰ ਆਪਣੇ ਪੂਰੀ ਮਿੱਟੀ ਖਾਈ ਜਾਂਦੇ ਆ। ਮਿੱਟੀ ਖਾਣ ਨਾਲ ਵੀਰੇ ਕਬੂਤਰ ਸਾਰੇ ਬਿਮਾਰੀਆਂ ਤੋਂ ਦੂਰ ਰਹਿੰਦੇ ਆ, ਤੰਦਰੁਸਤ ਰਹਿੰਦੇ, ਵਧੀਆ ਰਹਿੰਦੇ ਆ। ਤੇ ਭਰਾ ਬਣ ਕੇ ਸਾਰੇ ਭਰਾ ਮਿੱਟੀ ਜ਼ਰੂਰ ਬਣਾਓ ਬਾਈ, ਕਿਉਂਕਿ ਮਿੱਟੀ ਨਾਲ ਵੀਰੇ ਇੱਕ ਤਾਂ ਕਬੂਤਰ ਕਦੇ ਬਿਮਾਰ ਨਹੀਂ ਹੁੰਦੇ, ਢਿੱਲੇ ਮੱਸੇ ਨਹੀਂ ਹੁੰਦੇ, ਇਕੱਠੇ ਜਿਹੇ ਹੋ ਕੇ ਨਹੀਂ ਬਹਿੰਦੇ, ਪੂਰੇ ਤੰਦਰੁਸਤ ਰਹਿੰਦੇ। ਕਬੂਤਰਾਂ ਦਾ ਪੂਰਾ ਹੈਵੀ weight ਰਹੂਗਾ, ਕਬੂਤਰ ਪੂਰੇ ਭਾਰੇ ਹੋਣਗੇ, ਕਬੂਤਰ ਪੂਰੇ ਤੰਦਰੁਸਤ ਰਹਿਣਗੇ। ਐਨ ਪੂਰੇ ਸਾਰੇ ਭਰਾਵਾਂ ਨੂੰ ਥਾਪੇ ਮਾਰਦੇ ਨਜ਼ਰ ਆਉਣਗੇ। ਤੇ ਬਾਕੀ ਆਪਾਂ ਇੱਧਰ ਵੀ ਪਾਈ ਸੀ। ਤੇ ਭਰਾ ਬਣ ਕੇ ਸਾਰੇ ਭਰਾ ਜ਼ਰੂਰ ਬਣਾਓ ਯਾਰ, ਮਿੱਟੀ ਜ਼ਰੂਰ ਬਣਾਓ ਸਾਰੇ ਭਰਾ। ਤੇ ਮਿੱਟੀ ਦੇ ਵਿੱਚ ਆਪਾਂ ਕੀ ਕੀ ਸਮਾਨ ਪਾਇਆ, ਉਹ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ ਬਈ। ਆਪਾਂ ਵੀਰੇ 4 ਕਿਲੋ ਇੱਟਾਂ ਲਈਆਂ ਸੀਗੀਆਂ, ਠੀਕ ਆ ਬਈ, ਪਿੱਲੀਆਂ ਇੱਟਾਂ। ਪਿੱਲੀਆਂ ਇੱਟਾਂ ਆਪਾਂ ਪਹਿਲਾਂ ਪਾਣੀ ਦੇ ਵਿੱਚ ਭਿਉਂ ਲਈਆਂ, ਇੱਕ ਰਾਤ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਰੱਖੀਆਂ। ਉਸ ਤੋਂ ਬਾਅਦ ਬਾਈ ਆਪਾਂ ਇੱਥੇ ਰੱਖ ਕੇ ਆਪ ਹਥੌੜੇ ਨਾਲ ਭੰਨ ਤੋੜ ਕਰ ਲਈ, ਬਰੀਕ ਕਰ ਲਈਆਂ। ਬਰੀਕ ਕਰਕੇ ਉਦੋਂ ਬਾਅਦ ਬਾਈ ਆਪਾਂ ਮੈਕਸੀ ਦੇ ਵਿੱਚ ਪੀਸ ਲਈਆਂ ਤੇ ਉਹਨਾਂ ਦਾ ਪਾਊਡਰ ਬਣਾ ਲਿਆ, ਠੀਕ ਆ ਬਈ। ਤੇ ਜਿਹੜੀ ਆਪਾਂ ਮਿੱਟੀ ਬਣਾਈ ਹੈ ਵੀਰੇ, ਇੱਕ ਆਪਾਂ ਮਿੱਟੀ ਤੇ ਵੀਡੀਓ ਹੋਰ ਬਣਾਉਣੀ ਆ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੋਰ ਵੀ ਸਮਾਨ ਪਾਉਣਾ ਉਹਦੇ ਵਿੱਚ, ਉਹ ਆਪਾਂ ਵੀਡੀਓ ਵੀਨੇ ਕੱਲ੍ਹ ਤੱਕ ਬਣਾ ਦਿਆਂਗੇ ਤੁਹਾਨੂੰ ਸਾਰੇ ਭਰਾਵਾਂ ਨੂੰ। ਤੇ ਇੱਟਾਂ ਪੀਸ ਕੇ ਤੇ ਆਪਾਂ ਵੀਰੇ 4 ਕਿਲੋ ਇੱਟਾਂ ਦਾ ਪਾਊਡਰ ਬਣਾ ਕੇ ਨਾ ਪੀਸ ਕੇ, ਉਹਦੇ ਵਿੱਚ ਆਪਾਂ ਵੀਰੇ ਪਾਈ ਸੀ ਦੂਜੀ ਮੁਲਤਾਨੀ ਮਿੱਟੀ ਪਾਈ ਸੀ ਆਪਾਂ 250 ਗ੍ਰਾਮ, ਤੇ ਵੀਰੇ ਜਵੈਣ ਪਾਈ ਸੀ ਆਪਾਂ 250 ਗ੍ਰਾਮ, ਤੇ ਅਦਰਕ ਦਾ ਪਾਊਡਰ ਵੀ 250 ਗ੍ਰਾਮ ਪਾਇਆ ਸੀ, ਤੇ ਬਾਕੀ ਬਈ ਕਾਲੀਆਂ ਮਿਰਚਾਂ ਵੀ ਆਪਾਂ 250 ਗ੍ਰਾਮ ਪਾਈਆਂ ਸੀ। ਤੇ ਫੇਰ ਵੀਰੇ ਸ਼ਹਿਦ ਪਾਇਆ ਸੀ ਆਪਾਂ 200 ਗ੍ਰਾਮ, ਤੇ ਅੱਧਾ ਲੀਟਰ ਪਾਣੀ ਦਾ ਗਰਮ ਦਾ, ਤੇ ਸ਼ਹਿਦ ਆਪਾਂ ਪਾਣੀ ਗਰਮ 'ਚ ਘੋਲਿਆ ਸੀ। ਤੇ ਫੇਰ ਵੀਰੇ ਇੱਕ ਚੀਜ਼ ਆਪਾਂ ਕਾਲਾ ਨੂਣ ਪਾਇਆ ਸੀ, ਉਹ ਆਪਾਂ ਪਾਏ ਅੱਧਾ ਕਿੱਲੋ। ਤੇ ਸਾਰੇ ਭਰਾ ਜ਼ਰੂਰ ਪਾਓ ਵੀਰੇ, ਤੇ ਵਿੱਚ ਜਿਹੜੇ ਭਰਾ ਪਾ ਸਕਦੇ ਆ ਜ਼ਰੂਰ ਬਣਾ ਕੇ ਕਬੂਤਰਾਂ ਨੂੰ ਮਿੱਟੀ ਪਾਓ ਯਾਰ ਵੀਰੇ, ਇਹਨਾਂ ਨਾਲ ਕਬੂਤਰ ਵਧੀਆ ਤੰਦਰੁਸਤ ਰਹਿੰਦੇ ਆ। ਹੁਣ ਆਪਣੇ ਕਬੂਤਰ ਸਾਰੇ ਚੁਗੀ ਜਾਂਦੇ ਆ ਮਿੱਟੀ ਤੁਹਾਡੇ ਸਾਹਮਣੇ, ਤੇ ਉਹ ਵੀ ਬਾਹਰ ਆਉਣ ਲੱਗ ਗਏ ਆ। ਤੇ ਅੱਜ ਆਪਾਂ ਕਿਤੇ ਗਏ ਸੀ ਵੀਰੇ, ਤੇ ਹੁਣ ਘਰੇ ਆਏ ਆ।
ਤੇ ਉਹ ਖੁੱਡਾ ਅਜੇ ਖੋਲ੍ਹਣ ਵਾਲਾ ਰਹਿੰਦਾ ਸੀਗਾ, ਉਹ ਛੋਰ ਨੇ ਖੋਲ੍ਹਿਆ ਨਹੀਂ, ਇੱਕ ਮੈਂ ਆਖਿਆ ਚੱਲ ਇੱਕ ਖੋਲ੍ਹ ਦੀਂ ਪਹਿਲਾਂ। ਤੇ ਬਾਈ ਬਣ ਕੇ ਸਾਰੇ ਭਰਾ ਜ਼ਰੂਰ ਮਿੱਟੀ ਬਣਾਓ ਯਾਰ, ਇਹਦੇ ਫਾਇਦੇ ਬਹੁਤ ਆ ਵੀਰੇ। ਸਾਰੇ ਭਰਾ ਜ਼ਰੂਰ ਬਣਾਓ, ਜ਼ਰੂਰ। ਇੰਨੇ ਜ਼ਿਆਦਾ ਫਾਇਦੇ ਵੀਰੇ, ਹੁਣ ਤੁਹਾਨੂੰ ਕੀ ਦੱਸੀਏ, ਕਬੂਤਰ ਪੂਰੇ ਤੰਦਰੁਸਤ ਹੱਟੇ ਕੱਟੇ ਰਹਿਣਗੇ ਬਈ। ਹੁਣ ਜਦੋਂ ਉਹਨਾਂ ਕਬੂਤਰਾਂ ਨੇ ਖਾ ਲਈ ਬਈ, ਆਪਾਂ ਵੀ ਕਬੂਤਰ ਛੱਡ ਦਿੰਦੇ ਹਾਂ, ਆਪਾਂ ਨਵੇਂ ਜੋੜੇ ਲਾਉਂਦੇ ਪਏ ਸੀ। ਤੇ ਇਹ ਵੀ ਆਪਾਂ ਜੋੜੇ ਉੱਧਰ ਛੱਡ ਦਿੰਦੇ ਹਾਂ, ਬਾਕੀ ਇੱਕ ਮੌਜਾ ਜੋੜਾ ਇੱਧਰ ਆ। ਤੇ ਕਬੂਤਰੀ ਵੀ ਮੌਜੀ, ਕਬੂਤਰ ਵੀ ਮੌਜਾ। ਤੇ ਬਾਈ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਅਗਾਂਹ, ਤਾਂ ਕਿ ਸਾਰੇ ਭਰਾਵਾਂ ਤੱਕ ਵੀਡੀਓ ਪਹੁੰਚਾ ਦਿਓ ਵੀ ਵੀਡੀਓ ਸਾਰੇ ਭਰਾ ਜ਼ਰੂਰ ਮਿੱਟੀ ਬਣਾਓ ਯਾਰ ਬਾਈ। ਆਪਾਂ ਤਾਂ ਇਹੀ ਆਹਨੇ, ਜਿਹੜੇ ਜਿਹੜੇ ਭਰਾ ਬਣਾ ਸਕਦੇ ਮਿੱਟੀ ਜ਼ਰੂਰ ਬਣਾਓ। ਸਮਾਨ ਵੀਰੇ 600-700 ਦਾ ਸਾਰਾ ਸਮਾਨ ਆਇਆ, 250-250 ਗ੍ਰਾਮ ਆਪਾਂ ਲਿਆਂਦਾ ਸਾਰਾ ਕੁਝ ਪਾ ਕੇ ਤੇ ਮਿੱਟੀ ਇੱਟਾਂ ਪਾ ਕੁੱਟ ਲਈਆਂ ਅਸੀਂ ਪਿੱਲੀਆਂ ਤੇ ਕਬੂਤਰਾਂ ਨੂੰ ਪਾ ਦੀਆਂ, ਕਬੂਤਰ ਪੂਰੇ ਤੰਦਰੁਸਤ ਰਹਿਣਗੇ। ਹੁਣ ਵੀਰੇ ਤੁਹਾਨੂੰ ਦੱਸਦੇ ਹਾਂ, ਆਪਣਾ 6-7 ਮਹੀਨਿਆਂ ਦਾ ਸਮਾਨ ਬਣਿਆ ਪਿਆ। ਆਹ ਦੇਖ ਲਓ ਵੀਰੇ, ਕੜਾਹੀ ਦੇ ਵਿੱਚ ਆਪਾਂ ਪਾ ਕੇ ਰੱਖਿਆ, 6-7 ਮਹੀਨਿਆਂ ਦਾ ਸਮਾਨ ਇਹ ਬਣਿਆ ਪਿਆ। ਇਹਦੇ ਵਿੱਚ ਹੁਣ ਆਪਾਂ ਵੀਰੇ ਅਗਲੀ ਵੀਡੀਓ ਬਣਾਵਾਂਗੇ, ਇਹਦੇ ਵਿੱਚ ਹੋਰ ਸਮਾਨ ਪਾ ਕੇ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਪਾਉਣਾ, ਤਾਂ ਉਹ ਤੁਹਾਨੂੰ ਫਿਰ ਅਗਲੀ ਵੀਡੀਓ 'ਚ ਦੱਸਦੇ ਹਾਂ ਆਪਾਂ। ਤੇ ਵੀਡੀਓ ਕਿਵੇਂ ਲੱਗੀ ਭਰਾ ਬਣ ਕੇ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਜਲਦੀ ਮਿਲਦੇ ਹਾਂ ਫੇਰ ਵੀਰੇ ਇੱਕ ਨਵੀਂ ਵੀਡੀਓ 'ਚ। ਤੇ ਕਬੂਤਰ ਦੇਖ ਲਓ ਜਾਲ ਦੇ ਵਿੱਚ ਲੈਂਦੇ ਨਜ਼ਾਰੇ। ਬਾਕੀ ਜਿਹੜੇ ਭਰਾ ਜਾਲ ਲਾ ਸਕਦੇ ਆ, ਉਹ ਭਰਾ ਜਾਲ ਜ਼ਰੂਰ ਲਾਓ ਯਾਰ। ਜਾਲ ਦਾ ਬਾਈ ਬਹੁਤ ਸੌਖ ਆ। ਕਬੂਤਰ ਆਪਣੇ ਪੂਰੇ ਨਜ਼ਾਰੇ ਲੈਂਦੇ ਦੇਖ ਲਓ ਹੁਣ। ਤੇ ਚਲੋ ਬਾਈ, ਬਾਕੀ ਗੱਲਬਾਤ ਕਰਦੇ ਆ ਅਗਲੀ ਵੀਡੀਓ 'ਚ, ਮਿਲਦੇ ਆ ਫੇਰ ਜਲਦੀ ਇੱਕ ਨਵੀਂ ਵੀਡੀਓ 'ਚ। ਤਦ ਤੱਕ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਕਰ ਦਿਓ ਸ਼ੇਅਰ।